ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਇੱਦਾਂ ਦੇ ਫੁੱਲਾਂ ਦਾ ਬੂਟੇ ਦਿਖਾਉਂਦੇ, ਜਿਹੜਾ ਕਿ ਆਪਣੇ ਨਾਰਮਲੀ ਆਪਾਂ ਨੂੰ ਜ਼ਿਆਦਾਤਰ ਕਈ ਵਾਰੀ ਇਸ ਚੀਜ਼ ਬਾਰੇ ਪਤਾ ਨਹੀਂ ਹੁੰਦਾ ਵੀ ਇਸ ਨੂੰ ਵੀ ਫੁੱਲ ਆਉਂਦੇ ਆ। ਇਹ ਬੂਟਾ ਹੈਗਾ Pathar Chatt ਦਾ, ਇਹ ਆਪਣੇ ਗਮਲਿਆਂ ਵਿੱਚ ਲੱਗੇ ਹੋਏ ਆ। ਗਮਲਿਆਂ ਵਿੱਚ Pathar Chatt ਕਹਿੰਦੇ ਇਸ ਨੂੰ। ਅਤੇ ਇਸ ਦੀ ਮੈਡੀਸਨ ਵੈਲਿਊ ਹੈਗੀ ਹੈ ਕਾਫੀ ਹੱਦ ਤੱਕ, ਇਹ ਕੰਮ ਆਉਂਦਾ ਮੈਡੀਸਨ 'ਚ, ਫੋੜਾ ਫਿੰਸੀਆਂ ਵਗੈਰਾ ਨੂੰ ਕਾਫੀ ਤਰ੍ਹਾਂ ਇਹ ਕੰਮ 'ਚ ਲਈ ਜਾਂਦਾ ਉਹ। ਬਾਕੀ ਉਹ ਚਲੋ ਵੱਖਰਾ ਟੋਪਿਕ ਰਹਿ ਗਿਆ। ਅੱਜ ਆਪਾਂ ਇਸ ਨੂੰ ਫੁੱਲਾਂ ਵਾਲੇ ਜਾਣਕਾਰੀ ਦੇਣੀ ਵੀ ਕਿਸ ਹਿਸਾਬ ਨਾਲ ਇਸ ਨੂੰ ਫੁੱਲ ਆਉਂਦੇ, ਕੀ ਫੁੱਲਾਂ ਦੇ ਤੌਰ 'ਤੇ ਆਪਾਂ ਇਸ ਨੂੰ ਕਿੱਦਾਂ ਵਰਤ ਸਕਦੇ ਹਾਂ। ਅਤੇ ਆਪਾਂ ਜੇ ਉਹ ਲਾਇਆ ਜਾਵੇ ਤਾਂ ਇਹਦਾ ਅਪ੍ਰੈਲ ਕੁ ਦੇ ਵਿੱਚ ਇਹਦਾ ਲਾਉਣ ਦਾ ਟਾਈਮ ਆ, ਇਹਦੀ ਕਟਿੰਗ ਹੋ ਜਾਂਦੀ ਹੈ ਅਤੇ ਅਪ੍ਰੈਲ ਮਈ ਤੱਕ ਵੀ ਲੱਗ ਜਾਂਦਾ ਅਤੇ ਬਰਸਾਤਾਂ ਨੂੰ ਵੀ ਲੱਗ ਜਾਂਦਾ। ਅਤੇ ਇਸ ਨੂੰ ਇੱਕ ਵਾਰੀ ਆਪਾਂ ਲਗਾ ਲਿਆ ਗਮਲੇ 'ਚ, ਘੱਟ ਤੋਂ ਘੱਟ ਵੀ ਜੇ ਲਾਈਏ ਦਸ ਸਾਲ ਤੱਕ ਕਿਤੇ ਨਹੀਂ ਜਾਂਦਾ। ਆਪਣੇ ਆਪ ਪੰਜ ਸਾਲ ਤੋਂ ਉੱਪਰ ਪੁਰਾਣੇ ਗਮਲੇ ਆ ਅਤੇ ਮਿੱਟੀ ਦੇ ਗਮਲੇ ਆ ਅਤੇ ਇਹਨਾਂ ਵਿੱਚ ਬਹੁਤ ਵਧੀਆ ਟਿਕਿਆ ਹੋਇਆ। ਹਾਲਾਂਕਿ ਗਮਲੇ ਇੱਕ ਦੋ ਟੁੱਟ ਗਏ, ਉਹ ਆਪਾਂ ਦੂਜੇ ਗਮਲੇ 'ਚ ਟਰਾਂਸ ਉਹ ਨਹੀਂ ਚੱਕ ਨਹੀਂ ਰੱਖ ਦਿੱਤੀਆਂ, ਪਰ ਇਹ ਬੂਟੇ ਖਰਾਬ ਨਹੀਂ ਹੋਏ। ਤਾਂ ਹੀ ਜ਼ਿਆਦਾ ਖਾਦ ਦੀ ਡਿਮਾਂਡ ਕਰਦਾ, ਸਿਰਫ ਇਸ ਨੂੰ ਪਾਣੀ ਆਪਾਂ ਦੇਈ ਜਾਈਏ ਤਾਂ ਬਹੁਤ ਆ, ਜਾਂ ਕਿਤੇ ਕਿ ਆਪਣੇ ਜ਼ਿਆਦਾ ਪੀਲਾ ਹੋਵੇ ਹਲਕਾ ਫੁਲਕਾ ਐਨ ਪੀ ਕੇ ਦੇ ਸਕਦੇ ਹਾਂ। ਬਾਕੀ ਹੁਣ ਆਪਣੇ ਪੌਦੇ ਲਾ ਲਓ ਪੰਜਵਾਂ ਸਾਲ ਤੋਂ ਟੱਪ ਗਏ, ਹੁਣ ਥੋੜ੍ਹੇ ਥੋੜ੍ਹੇ ਉਹ ਪੀਲੇ ਜਿਹੇ ਪੈਂਦੇ ਸੀ ਐਤਕੀ, ਹੁਣ ਥੋੜ੍ਹੀ ਜਿਹੀ ਇਸ ਨੂੰ ਖਾਦ ਦੇਵਾਂਗੇ ਐਤਕੀ ਜਦੋਂ ਫੁੱਲ ਖਤਮ ਹੋ ਗਏ। ਅਤੇ ਇਸਦੀ ਕਟਿੰਗ ਆਪਾਂ ਲਗਾ ਸਕਦੇ ਹਾਂ, ਬਹੁਤ ਵਧੀਆ ਹੋ ਜਾਂਦੀ ਹੈ ਅਤੇ ਫੁੱਲਾਂ ਦੇ ਤੌਰ 'ਤੇ ਬਹੁਤ ਜ਼ਿਆਦਾ ਵਧੀਆ ਬੂਟਾ ਉਹ। ਅਤੇ ਜਿਹੜੇ ਕਿ ਫੁੱਲਾਂ ਦੇ ਸ਼ੌਕੀਨ ਆ ਬੰਦੇ, ਫੁੱਲ ਘਰ ਵਿੱਚ ਲਾਉਣਾ ਪਸੰਦ ਕਰਦੇ ਆ ਗਮਲਿਆਂ 'ਚ, ਉਹਨਾਂ ਲਈ ਉਹ ਬਹੁਤ ਟਿਕਾਊ ਤੌਰ 'ਤੇ ਫੁੱਲ ਆ ਜਾਂਦੇ ਆ ਵੀ ਇੱਕ ਹਿਸਾਬ ਦਾ ਵੀ ਇਸਨੂੰ ਘੱਟ ਮਿਹਨਤ ਵਾਲੇ, ਘੱਟ ਮਿਹਨਤ ਦੀ ਡਿਮਾਂਡ ਕਰਦੇ, ਮਿਹਨਤ ਬਹੁਤ ਘੱਟ ਮੰਗਦੇ ਉਹ, ਖਾਦ ਵੀ ਬਹੁਤ ਘੱਟ ਮੰਗਦੇ ਆ, ਖਾਦ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੈਸੇ ਤੌਰ ਇਸ ਨੂੰ। ਅਤੇ ਕਿਉਂਕਿ ਉਹ ਸਾਲ ਵਿੱਚ ਦੋ ਤਿੰਨ ਮਹੀਨੇ ਇਸ ਨੂੰ ਫੁੱਲ ਆਉਂਦੇ ਆ। ਅਤੇ ਵੈਸੇ ਥੋੜ੍ਹਾ ਬਹੁਤਾ ਆਪਣੇ ਦੇਖ ਰੇਖ ਦੇ ਤੌਰ 'ਤੇ ਫੁੱਲਾਂ ਦਾ ਫਰਕ ਪੈ ਜਾਂਦਾ, ਜਿੱਦਾਂ ਕਿ ਥੋੜ੍ਹੇ ਜਿਹੜੇ ਛਾਵੇਂ ਰੱਖੇ ਆ ਗਮਲੇ, ਉਹਨਾਂ ਨੂੰ ਫੁੱਲ ਉਹ ਲਾ ਲਓ ਮਾਰਚ ਦੇ ਮਾਰਚ 'ਚ ਸ਼ੁਰੂ ਹੁੰਦੇ ਆ। ਜਿਹੜੇ ਕਿ ਪੂਰੀ ਸਨਲਾਈਟ, ਫੁੱਲ ਸਨਲਾਈਟ 'ਚ ਰੱਖੇ ਹੁੰਦੇ ਸਿਆਲਾਂ ਨੂੰ, ਅਤੇ ਉਹਨਾਂ ਨੂੰ ਫੁੱਲ ਪੰਦਰਾਂ ਫਰਵਰੀ ਤੋਂ ਬਾਅਦ 'ਚ ਸ਼ੁਰੂ ਹੋ ਜਾਂਦੇ ਆ ਅਤੇ ਉਹ ਪੰਦਰਾਂ ਕੁ ਦਿਨ ਦਾ ਫਰਕ ਪੈਂਦਾ। ਅਤੇ ਫੁੱਲਾਂ ਦੇ ਬੂਟੇ ਆਪਾਂ ਤਕਰੀਬਨ ਆਹ ਗਮਲੇ ਆਪਾਂ ਨੂੰ ਪੰਜ ਸਾਲ ਤੋਂ ਉੱਪਰ ਹੋ ਗਿਆ ਲਿਆਂਦਿਆਂ ਨੂੰ, ਅਤੇ ਆਪਾਂ ਇਹਨਾਂ 'ਚ ਲਾਇਆ ਹੋਇਆ Pathar Chatt, ਅਤੇ ਬਹੁਤ ਹੀ ਜ਼ਿਆਦਾ ਵਧੀਆ ਰਹਿ ਚੀਜ਼ ਹੈ ਜੀ। ਅਤੇ ਬਾਕੀ ਫੁੱਲਾਂ ਦੇ ਤੌਰ 'ਤੇ ਬਹੁਤ ਵਧੀਆ। ਅਤੇ ਆਪਾਂ ਅੱਗੇ ਵੀ ਇਹਦੀ ਇੱਕ ਵੀਡੀਓ ਪਾਵਾਂਗੇ ਵੀ ਇਹਦੇ ਬੂਟੇ ਕਿਸ ਹਿਸਾਬ ਨਾਲ ਤਿਆਰ ਕਰੀਏ, ਅਤੇ ਤੁਸੀਂ ਆਸਾਨੀ ਨਾਲ ਲੈ ਸਕਦੇ। ਬਹੁਤ ਵਰਾਇਟੀਆਂ ਆਉਂਦੀਆਂ ਇਸ ਵਿੱਚ, ਵੱਖੋ ਵੱਖਰੀ ਵਰਾਇਟੀਆਂ ਆਉਂਦੀਆਂ, ਵੱਖੋ ਵੱਖਰੇ ਤਰੀਕੇ ਨਾਲ ਉਹਨਾਂ ਨੂੰ ਫੁੱਲ ਨਿਕਲਦੇ ਆ, ਪਰ ਆਪਾਂ ਨੂੰ ਆਹ ਵਾਲੀ ਵਰਾਇਟੀ ਵਰਾਇਟੀ ਥੋੜ੍ਹੀ ਵਧੀਆ ਆ। ਅਤੇ ਬਾਕੀ ਆਪਾਂ ਹੋਰ ਵੀ ਇਸ ਦੀ ਵਰਾਇਟੀ ਲਾ ਸਕਦੇ ਹਾਂ। ਨਰਸਰੀ 'ਚ ਜਾਉਂਗੇ ਆਪਾਂ ਨੂੰ ਇਸਦੀਆਂ ਬਹੁਤ ਵਰਾਇਟੀਆਂ ਮਿਲ ਜਾਣਗੀਆਂ। ਆਪਾਂ ਇਹ ਵੀ ਘਰ 'ਚ ਲਾਉਣਾ ਚਾਹੀਦਾ, ਬਹੁਤ ਜ਼ਰੂਰੀ ਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਓਕੇ, ਧੰਨਵਾਦ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਜਾਣਕਾਰੀ ਦੇਣੀ ਸੀ ਤੁਹਾਨੂੰ। ਇੱਕ ਇਸ ਤਰੀਕੇ ਦਾ ਫੁੱਲ ਵੀ ਹੁੰਦਾ ਜਿਸ ਨੂੰ ਇੱਕ ਵਾਰੀ ਲਾ ਕੇ ਆਪਾਂ ਬਹੁਤ ਘੱਟ ਮਿਹਨਤ ਕਰ ਸਕਦੇ ਹਾਂ, ਬਹੁਤ ਘੱਟ ਮਿਹਨਤ ਨਾਲ ਇਸ ਤੋਂ ਫੁੱਲ ਲੈ ਸਕਦੇ ਹਾਂ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।